ਹਰਿਆਣਾ ਦੀ ਤਰਜ਼ ਤੇ ਪੰਜਾਬ ਵਿੱਚ ਪਹਿਲੀ ਵਾਰ ਕਿਸੇ ਪਿੰਡ ਦੀ ਪੰਚਾਇਤ ਅਤੇ ਸਮੂਹ ਪਿੰਡ ਵਾਸੀਆਂ ਨੇ ਤੁਗਲਕੀ ਫਰਮਾਨ ਜਾਰੀ ਕੀਤਾ ਹੈ। ਇਹ ਫਰਮਾਨ ਉਹਨਾਂ ਲੜਕੇ ਲੜਕੀਆਂ ਲਈ ਜਾਰੀ ਕੀਤਾ ਗਿਆ ਹੈ ਜੋ ਆਪਣੇ ਹੀ ਪਿੰਡ ਵਿੱਚ ਆਪਸ ਵਿੱਚ ਲਵ ਮੈਰਿਜ ਕਰਵਾ ਲੈਂਦੇ ਸਨ। ਪਿੰਡ ਅਤੇ ਪੰਚਾਇਤ ਨੇ ਇਹਨਾਂ ਦਾ ਸਾਥ ਦੇਣ ਵਾਲਿਆਂ ਦਾ ਵੀ ਬਹਿਸ਼ਕਾਰ ਕਰਨ ਦਾ ਫੈਸਲਾ ਲਿਆ ਹੈ।
ਸਾਰਾ ਪਿੰਡ ਜੋ ਬੱਚਾ, ਨੌਜਵਾਨ ਵਰਗ ਸਾਰਾ ਇਕੱਠੇ ਹੋ ਕੇ ਇਹ ਫੈਸਲਾ ਲਿਆ ਵਾ ਕਿ ਅਸੀਂ ਇਹ ਜਿਹੜੇ ਗਲਤ ਕੰਮ ਕਰਦੇ ਆ, ਵਿਆਹ ਕਰਦੇ ਆ, ਆਪਣੀਆਂ ਪਹਿਲਾਂ ਭੈਣਾਂ ਬਣਾ ਲੈਂਦੇ ਆ, ਉਹਨਾਂ ਕੋਲ ਰੱਖੜੀਆਂ ਵੀ ਬਣਾਉਂਦੇ ਆ, ਇਹੋ ਜਿਹਾ ਸਾਡੇ ਸਮਾਜ ਤੇ ਮਾੜਾ ਹਾਲਾਤ ਪੈ ਗਿਆ ਵਾ। ਤੇ ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਚੰਡੀਗੜ੍ਹ ਜਾ ਕੇ ਆਖ ਦਿੰਦੇ ਜੀ ਸਾਡੀ ਲਵ ਮੈਰਿਜ ਹੋ ਗਈ ਆ, ਤੇ ਹਫ਼ਤੇ ਪਿੱਛੇ ਆਣ ਕੇ ਤੇ ਡੀਜੇ ਵੀ ਲਾ ਲੈਂਦੇ ਆ ਘਰਾਂ ਦੇ ਵਿੱਚ। ਤੇ ਪਰ ਅਸੀਂ ਇਹ ਸਹੁੰ ਖਾ ਲਈ ਆ ਸਾਰੇ ਨਗਰ ਨੇ ਵੀ ਅਸੀਂ ਇਹੋ ਜਿਹੇ ਗਲਤ ਇਨਸਾਨ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦੇਣਾ ਤੇ ਨਾ ਰਹਿਣ ਦਵਾਂਗੇ। ਇਹਨਾਂ ਦਾ ਸਾਥ ਦਊਗਾ, ਉਹਦੇ ਨਾਲ ਵੀ ਅਸੀਂ ਇਹੋ ਜਿਹੀ ਹਾਲਾਤ ਮਾੜੀ ਤੋਂ ਮਾੜੀ ਕਰਾਂਗੇ ਜਿਹੜੀ ਜਿੰਨੀ ਸਾਡੇ ਕੋਲ ਹੋਊਗੀ।
ਦਰਅਸਲ ਗੁਰਦਾਸਪੁਰ ਦੇ ਪਿੰਡ ਦਕੋਹਾ 'ਚ ਅਜਿਹੇ ਕਈ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਇਹ ਫਰਮਾਨ ਜਾਰੀ ਕੀਤਾ ਗਿਆ ਹੈ। ਪੰਚਾਇਤ ਤੇ ਪਿੰਡ ਵਾਸੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕਰਦੇ ਹੋਏ ਮੰਗ ਕੀਤੀ ਹੈ ਕਿ ਇੱਕੋ ਪਿੰਡ 'ਚੋਂ ਭੱਜ ਕੇ ਗੁਰਦੁਆਰਾ ਸਾਹਿਬ ਵਿਖੇ ਵਿਆਹ ਕਰਵਾਉਣ ਵਾਲਿਆਂ ਦਾ ਵਿਆਹ ਨਾ ਕੀਤਾ ਜਾਵੇ। ਉਹਨਾਂ ਸਰਕਾਰ ਤੋਂ ਕਾਨੂੰਨ ਵਿੱਚ ਬਦਲਾਅ ਕਰਨ ਦੀ ਵੀ ਮੰਗ ਕੀਤੀ ਹੈ। ਪਿੰਡ ਵਾਲਿਆਂ ਵੱਲੋਂ ਤਰਕ ਦਿੱਤਾ ਜਾ ਰਿਹਾ ਹੈ ਕਿ ਅਜਿਹੇ ਵਿਆਹ ਪਿੰਡਾਂ ਦੇ ਆਪਸੀ ਪਿਆਰ ਵਿੱਚ ਤਰੇੜਾਂ ਪਾ ਰਹੇ ਹਨ।
ਇਹ ਪ੍ਰੇਮ ਭਾਵਨਾ ਤੇ ਰਹਿਣਾ ਹੁੰਦਾ ਸੀ। ਇਹ ਬਹੁਤ ਹੀ ਵੱਡੀਆਂ ਦੁਸ਼ਮਣੀਆਂ ਤੇ ਬਹੁਤ ਹੀ ਘਟਨਾ ਜਿਹੜੀ ਮਾੜੀ ਆ, ਤੇ ਇਸ ਕਰਕੇ ਹੁਣ ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਇਹੋ ਹੀ ਬੇਨਤੀ ਕਰਨ ਵੀ ਜਾ ਰਹੇ ਆ ਕਿ ਇਹੋ ਜਿਹੀਆਂ ਘਟਨਾਵਾਂ ਗੁਰਦੁਆਰਿਆਂ 'ਚ ਜਿਹੜੇ ਆ ਫੇਰੇ ਜਿਹੜੇ ਆ ਇੱਕ ਪਿੰਡ ਦੇ ਨਹੀਂ ਹੋਣੇ ਚਾਹੀਦੇ। ਲਾਗਲੇ ਪਿੰਡੋਂ ਹੋਵੇ ਤੇ ਕੋਈ ਆਪਣਾ ਸਾਰੇ ਪਰਿਵਾਰ ਜਿਹੜੇ ਆ ਉਹ ਸਾਰੇ ਆਪਣੇ ਸਲਾਹ ਦੇ ਨਾਲ ਤੇ ਦੋ ਤਰ੍ਹਾਂ ਦੇ ਉਹ ਫੇਰੇ ਹੋ ਸਕਦੇ ਆ। ਜਿਹੜਾ ਇਹੋ ਜਿਹੀ ਘਟਨਾ ਜਿਹੜੀ ਹੋਵੇ, ਇਹ ਫੇਰੇ ਨਹੀਂ ਹੋਣੇ ਚਾਹੀਦੇ।
ਬਹੁਤ ਸ਼ਰਮ ਵਾਲੀ ਗੱਲ ਹੈ ਪਿੰਡ ਵਿੱਚ ਜੋ ਇੱਕ ਕੁ- ਇੱਕ ਪਿੰਡ ਦੀ ਇੱਕੋ ਕੁੜੀ, ਇੱਕ ਮੁੰਡਾ, ਇੰਨੀ ਸ਼ਰਮ ਵਾਲੀ ਗੱਲ ਹੈ, ਕੁਝ ਕਹਿ ਨਹੀਂ ਸਕਦੇ। ਇਹ ਕੰਮ ਨਹੀਂ ਹੋਣਾ ਚਾਹੀਦਾ। ਇਹ ਪੰਚਾਇਤ ਦੇ ਨਾਲ ਹੀ ਹੈ, ਜੋ ਇਹ ਕਰਨਗੇ ਸਖਤਾਈ ਹੋਣੀ ਚਾਹੀਦੀ ਆ, ਅੱਗੇ ਤੋਂ ਇਹ ਕੰਮ ਨਾ ਹੋਵੇ। ਵੀ ਅੱਗੇ ਤੋਂ ਇਹ ਧੀ ਕਰੇ ਨੇ ਕਿੱਦਾਂ ਹੀ ਜੰਮ ਜੰਮਦੇ ਪਾਲਦੇ ਇਹਨਾਂ ਨੂੰ, ਧੀਆਂ ਨੂੰ ਵੱਡੇ ਕਰਦੇ ਆ, ਇਹ ਗਲਤ ਕੰਮ ਕਰਦੇ ਆ ਬੱਚੇ, ਤੇ ਇਹ ਅੱਗੇ ਤੋਂ ਕੰਮ ਇਹ ਪਿੰਡ ਵਿੱਚ ਹੋਣਾ ਨਹੀਂ ਚਾਹੀਦਾ।
ਉਧਰ ਇਸ ਸਬੰਧ ਵਿੱਚ ਸਰਕਾਰੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਕਾਨੂੰਨ ਮੁਤਾਬਕ ਹੀ ਕੰਮ ਕਰੇਗਾ।
ਦੇਖੋ, ਦੋ ਗੱਲਾਂ ਮੈਂ ਪਹਿਲਾਂ ਵੀ ਕੀਤੀ ਹੈ ਕਿ ਸਮਾਜ ਨਾਲ ਜੁੜਿਆ ਹੋਇਆ ਸਮਾਜ 'ਚ ਜਿਹੜੀ ਗੱਲ ਅਸੀਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਗੱਲ ਕਰਨੀ ਹੁੰਦੀ ਹੈ। ਜੇ ਅਠਾਰਾਂ ਸਾਲ ਤੋਂ ਉੱਪਰ ਬੱਚੇ ਹੈਗੇ ਨੇ, ਉਹ ਕਰ ਸਕਦੇ ਨੇ। ਹੈਗਾ ਇੱਕ ਭੈਣ ਭਾਈ ਦਾ ਰਿਸ਼ਤਾ ਹੁੰਦਾ, ਉਹਨੂੰ ਮੰਨਣਾ ਚਾਹੀਦਾ ਹੈਗਾ। ਜਿਹੜੇ ਸੰਸਕਾਰ ਸਾਡੇ ਬਣੇ ਹੋਏ ਨੇ, ਇਹ ਤਾਂ ਘਰਾਂ ਦੇ ਵਾਲਿਆਂ ਨੇ ਦੇਣੇ, ਮਾਤਾ ਪਿਤਾ ਨੇ ਦੇਣੇ ਹੁੰਦੇ ਆ। ਜਿੱਥੇ ਕਿਤੇ ਕਮੀ ਰਹਿੰਦੀ ਹੈ ਬੱਚਿਆਂ ਦੇ ਵਿੱਚ, ਤੇ ਮਾਤਾ ਪਿਤਾ ਦੀ ਜ਼ਿੰਮੇਵਾਰੀ ਤਾਂ ਬਣਦੀ ਹੈ। ਜੇਕਰ ਉਹ ਪਹਿਲਾਂ ਸੰਸਕਾਰ ਠੀਕ ਦੇ ਦੇਣ, ਉਹ ਤਾਂ ਪਰ ਬੇਟੀ ਕੀ ਭੈਣ ਵਿਖਾਣੇ ਵਾਲੀ ਗੱਲ ਹੈ, ਨਹੀਂ ਕਰਨਾ ਚਾਹੀਦਾ। ਪਰ ਜੇਕਰ ਹੁਣ ਬੱਚੇ ਕਿਉਂਕਿ ਆਪਣੇ ਹਿਸਾਬ ਦੇ ਨਾਲ, ਉਮਰ ਦੇ ਹਿਸਾਬ ਦੇ ਨਾਲ ਕਿਤੇ ਡਿਸੀਜਨ ਲੈ ਚੁੱਕੇ ਨੇ, ਤਾਂ ਸਾਨੂੰ ਉਹਨੂੰ ਬੜੇ ਤਰੀਕੇ ਦੇ ਨਾਲ, ਬੜੇ ਪਿਆਰ ਦੇ ਨਾਲ ਜੇ ਸਮੱਸਿਆਵਾਂ ਨੂੰ ਨਜਿੱਠਣ ਦੀ ਲੋੜ ਹੈ।
ਫਿਲਹਾਲ ਇਹ ਫੁਰਮਾਨ ਕਿੰਨਾ ਕੁ ਜਾਇਜ਼ ਹੈ, ਇਹ ਤਾਂ ਪਤਾ ਨਹੀਂ, ਪਰ ਪਿੰਡ ਵੱਲੋਂ ਲਏ ਗਏ ਇਸ ਫੈਸਲੇ ਦੀ ਚੁਫੇਰੇ ਚਰਚਾ ਜ਼ਰੂਰ ਹੈ। ਗੁਰਦਾਸਪੁਰ ਤੋਂ ਰਛਪਾਲ ਸਿੰਘ, Khabar Har Pal India ਲਈ।